mla ਸਾਹਿਬ, ਦੋ ਘੰਟੇ ਪਹਿਲਾਂ ਕਿਹਾ ਸੀ ਵੀ ਕਮੇਟੀ ਡੇਰਾ ਬਾਬਾ ਨਾਨਕ ਚ ਆਪ ਦੀ ਬਣ ਗਈ।
ਬਣ ਗਈ ਜੀ, ਬਣ ਗਈ। ਝੂਠ ਤਾਂ ਨਹੀਂ ਕਿਹਾ ਇਹ, ਸੱਚ ਕਿਹਾ ਸੀ ਨਾ। ਬਾਰਾਂ ਦੇ ਵਿੱਚੋਂ ਨੌਂ, ਬਾਰਾਂ ਦੇ ਵਿੱਚੋਂ ਤਿੰਨ ਕਾਂਗਰਸ, ਨੌਂ ਤੇ ਆਮ ਆਦਮੀ ਪਾਰਟੀ, ਇੱਕ ਦਾ ਰਿਜ਼ਲਟ ਅਜੇ ਬਾਕੀ ਆਉਣ ਵਾਲਾ ਹੈ।
ਬਣ ਗਈ।
ਬਣ ਗਈ ਜੀ।
ਕੀ ਕਹਿਣਾ ਚਾਹੋਗੇ ਡੇਰਾ ਬਾਬਾ ਨਾਨਕ ਦੇ ਲੋਕਾਂ ਨੂੰ?
ਡੇਰਾ ਬਾਬਾ ਨਾਨਕ ਦੇ ਲੋਕਾਂ ਨੂੰ ਮੈਂ ਆਪਣੇ ਵੱਲੋਂ ਲੱਖ ਲੱਖ ਵਧਾਈ ਦਿੰਦਾ ਕਿ ਜਿਨ੍ਹਾਂ ਆਮ ਆਦਮੀ ਪਾਰਟੀ ਦੇ ਕੰਮਾਂ ਤੇ ਮੋਹਰ ਲਾ ਕੇ ਸਾਬਤ ਕਰ ਦਿੱਤਾ ਕਿ ਆਮ ਆਦਮੀ ਪਾਰਟੀ ਕਹਿਣੀ, ਕਰਨੀ ਤੇ ਕਥਨੀ ਚ ਪੂਰੀ ਹੈ।
mla ਸਾਹਿਬ, ਦੋ ਘੰਟੇ ਪਹਿਲਾਂ ਕਿਹਾ ਸੀ ਵੀ ਕਮੇਟੀ ਡੇਰਾ ਬਾਬਾ ਨਾਨਕ ਚ ਆਪ ਦੀ ਬਣ ਗਈ।
ਬਣ ਗਈ ਜੀ, ਬਣ ਗਈ। ਝੂਠ ਤਾਂ ਨਹੀਂ ਕਿਹਾ ਇਹ, ਸੱਚ ਕਿਹਾ ਸੀ ਨਾ। ਬਾਰਾਂ ਦੇ ਵਿੱਚੋਂ ਨੌਂ, ਬਾਰਾਂ ਦੇ ਵਿੱਚੋਂ ਤਿੰਨ ਕਾਂਗਰਸ, ਨੌਂ ਤੇ ਆਮ ਆਦਮੀ ਪਾਰਟੀ, ਇੱਕ ਦਾ ਰਿਜ਼ਲਟ ਅਜੇ ਬਾਕੀ ਆਉਣ ਵਾਲਾ ਹੈ।
ਬਣ ਗਈ।
ਬਣ ਗਈ ਜੀ।
ਕੀ ਕਹਿਣਾ ਚਾਹੋਗੇ ਡੇਰਾ ਬਾਬਾ ਨਾਨਕ ਦੇ ਲੋਕਾਂ ਨੂੰ?
ਡੇਰਾ ਬਾਬਾ ਨਾਨਕ ਦੇ ਲੋਕਾਂ ਨੂੰ ਮੈਂ ਆਪਣੇ ਵੱਲੋਂ ਲੱਖ ਲੱਖ ਵਧਾਈ ਦਿੰਦਾ ਕਿ ਜਿਨ੍ਹਾਂ ਆਮ ਆਦਮੀ ਪਾਰਟੀ ਦੇ ਕੰਮਾਂ ਤੇ ਮੋਹਰ ਲਾ ਕੇ ਸਾਬਤ ਕਰ ਦਿੱਤਾ ਕਿ ਆਮ ਆਦਮੀ ਪਾਰਟੀ ਕਹਿਣੀ, ਕਰਨੀ ਤੇ ਕਥਨੀ ਚ ਪੂਰੀ ਹੈ।
mla ਸਾਹਿਬ, ਦੋ ਘੰਟੇ ਪਹਿਲਾਂ ਕਿਹਾ ਸੀ ਵੀ ਕਮੇਟੀ ਡੇਰਾ ਬਾਬਾ ਨਾਨਕ ਚ ਆਪ ਦੀ ਬਣ ਗਈ।
ਬਣ ਗਈ ਜੀ, ਬਣ ਗਈ। ਝੂਠ ਤਾਂ ਨਹੀਂ ਕਿਹਾ ਇਹ, ਸੱਚ ਕਿਹਾ ਸੀ ਨਾ। ਬਾਰਾਂ ਦੇ ਵਿੱਚੋਂ ਨੌਂ, ਬਾਰਾਂ ਦੇ ਵਿੱਚੋਂ ਤਿੰਨ ਕਾਂਗਰਸ, ਨੌਂ ਤੇ ਆਮ ਆਦਮੀ ਪਾਰਟੀ, ਇੱਕ ਦਾ ਰਿਜ਼ਲਟ ਅਜੇ ਬਾਕੀ ਆਉਣ ਵਾਲਾ ਹੈ।
ਬਣ ਗਈ।
ਬਣ ਗਈ ਜੀ।
ਕੀ ਕਹਿਣਾ ਚਾਹੋਗੇ ਡੇਰਾ ਬਾਬਾ ਨਾਨਕ ਦੇ ਲੋਕਾਂ ਨੂੰ?
ਡੇਰਾ ਬਾਬਾ ਨਾਨਕ ਦੇ ਲੋਕਾਂ ਨੂੰ ਮੈਂ ਆਪਣੇ ਵੱਲੋਂ ਲੱਖ ਲੱਖ ਵਧਾਈ ਦਿੰਦਾ ਕਿ ਜਿਨ੍ਹਾਂ ਆਮ ਆਦਮੀ ਪਾਰਟੀ ਦੇ ਕੰਮਾਂ ਤੇ ਮੋਹਰ ਲਾ ਕੇ ਸਾਬਤ ਕਰ ਦਿੱਤਾ ਕਿ ਆਮ ਆਦਮੀ ਪਾਰਟੀ ਕਹਿਣੀ, ਕਰਨੀ ਤੇ ਕਥਨੀ ਚ ਪੂਰੀ ਹੈ।
mla ਸਾਹਿਬ, ਦੋ ਘੰਟੇ ਪਹਿਲਾਂ ਕਿਹਾ ਸੀ ਵੀ ਕਮੇਟੀ ਡੇਰਾ ਬਾਬਾ ਨਾਨਕ ਚ ਆਪ ਦੀ ਬਣ ਗਈ।
ਬਣ ਗਈ ਜੀ, ਬਣ ਗਈ। ਝੂਠ ਤਾਂ ਨਹੀਂ ਕਿਹਾ ਇਹ, ਸੱਚ ਕਿਹਾ ਸੀ ਨਾ। ਬਾਰਾਂ ਦੇ ਵਿੱਚੋਂ ਨੌਂ, ਬਾਰਾਂ ਦੇ ਵਿੱਚੋਂ ਤਿੰਨ ਕਾਂਗਰਸ, ਨੌਂ ਤੇ ਆਮ ਆਦਮੀ ਪਾਰਟੀ, ਇੱਕ ਦਾ ਰਿਜ਼ਲਟ ਅਜੇ ਬਾਕੀ ਆਉਣ ਵਾਲਾ ਹੈ।
ਬਣ ਗਈ।
ਬਣ ਗਈ ਜੀ।
ਕੀ ਕਹਿਣਾ ਚਾਹੋਗੇ ਡੇਰਾ ਬਾਬਾ ਨਾਨਕ ਦੇ ਲੋਕਾਂ ਨੂੰ?
ਡੇਰਾ ਬਾਬਾ ਨਾਨਕ ਦੇ ਲੋਕਾਂ ਨੂੰ ਮੈਂ ਆਪਣੇ ਵੱਲੋਂ ਲੱਖ ਲੱਖ ਵਧਾਈ ਦਿੰਦਾ ਕਿ ਜਿਨ੍ਹਾਂ ਆਮ ਆਦਮੀ ਪਾਰਟੀ ਦੇ ਕੰਮਾਂ ਤੇ ਮੋਹਰ ਲਾ ਕੇ ਸਾਬਤ ਕਰ ਦਿੱਤਾ ਕਿ ਆਮ ਆਦਮੀ ਪਾਰਟੀ ਕਹਿਣੀ, ਕਰਨੀ ਤੇ ਕਥਨੀ ਚ ਪੂਰੀ ਹੈ।
mla ਸਾਹਿਬ, ਦੋ ਘੰਟੇ ਪਹਿਲਾਂ ਕਿਹਾ ਸੀ ਵੀ ਕਮੇਟੀ ਡੇਰਾ ਬਾਬਾ ਨਾਨਕ ਚ ਆਪ ਦੀ ਬਣ ਗਈ।
ਬਣ ਗਈ ਜੀ, ਬਣ ਗਈ। ਝੂਠ ਤਾਂ ਨਹੀਂ ਕਿਹਾ ਇਹ, ਸੱਚ ਕਿਹਾ ਸੀ ਨਾ। ਬਾਰਾਂ ਦੇ ਵਿੱਚੋਂ ਨੌਂ, ਬਾਰਾਂ ਦੇ ਵਿੱਚੋਂ ਤਿੰਨ ਕਾਂਗਰਸ, ਨੌਂ ਤੇ ਆਮ ਆਦਮੀ ਪਾਰਟੀ, ਇੱਕ ਦਾ ਰਿਜ਼ਲਟ ਅਜੇ ਬਾਕੀ ਆਉਣ ਵਾਲਾ ਹੈ।
ਬਣ ਗਈ।
ਬਣ ਗਈ ਜੀ।
ਕੀ ਕਹਿਣਾ ਚਾਹੋਗੇ ਡੇਰਾ ਬਾਬਾ ਨਾਨਕ ਦੇ ਲੋਕਾਂ ਨੂੰ?
ਡੇਰਾ ਬਾਬਾ ਨਾਨਕ ਦੇ ਲੋਕਾਂ ਨੂੰ ਮੈਂ ਆਪਣੇ ਵੱਲੋਂ ਲੱਖ ਲੱਖ ਵਧਾਈ ਦਿੰਦਾ ਕਿ ਜਿਨ੍ਹਾਂ ਆਮ ਆਦਮੀ ਪਾਰਟੀ ਦੇ ਕੰਮਾਂ ਤੇ ਮੋਹਰ ਲਾ ਕੇ ਸਾਬਤ ਕਰ ਦਿੱਤਾ ਕਿ ਆਮ ਆਦਮੀ ਪਾਰਟੀ ਕਹਿਣੀ, ਕਰਨੀ ਤੇ ਕਥਨੀ ਚ ਪੂਰੀ ਹੈ।